ਜਿਸ ਤਰੀਕੇ ਦਾ ਬਿਆਨ ਦਿੱਤਾ, ਉਹ ਕਿਤੇ ਅਣਜਾਣੇ ਦੇ ਵਿੱਚ ਤਾਂ ਦਿੱਤਾ ਨਹੀਂ ਕਿ ਜੂਨ ਦਾ ਮਹੀਨਾ ਸਿੱਖ ਕੌਮ ਲਈ ਕਹਿਰ ਬਣ ਕੇ ਕਾਂਗਰਸ ਨੇ ਪੇਸ਼ ਕੀਤਾ। ਉਹ ਦੱਸ ਰਹੀ ਹੈ ਕਿ ਗੁਰੂ ਸਾਹਿਬ ਦਾ ਪੰਜਾ ਦੱਸ ਕੇ ਤੇ ਉਹਦੀ ਤੁਲਨਾ ਕਰ ਰਹੀ ਹੈ।
ਗੁਰੂ ਸਾਹਿਬ ਦਾ ਪੰਜਾ ਗਿਆ
ਸੋ ਅੰਮ੍ਰਿਤਾ ਵੜਿੰਗ ਵਰਗੀ ਔਰਤ ਨੂੰ ਇਸ ਤਰ੍ਹਾਂ ਦਾ ਬਿਆਨ ਦੇਣਾ ਸ਼ੋਭਾ ਨਹੀਂ ਦਿੰਦਾ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਅਸੀਂ ਇਸ ਚੀਜ਼ ਦੀ ਬਹੁਤ ਨਿੰਦਿਆ ਕੀਤੀ
ਜੀ।
ਇਹ ਪਹਿਲਾਂ ਗਲਤੀ ਕਰਦੇ ਆ, ਫਿਰ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਫਿਰ ਦੁਬਾਰਾ ਖਿਲਵਾੜ ਕਰਦੇ ਆ ਕਿ ਇੱਕ ਛੋਟੀ ਜਿਹੀ video ਪਾ ਕੇ ਫਿਰ ਮਾਫੀ ਮੰਗ ਲੈਂਦੇ। ਮਾਫੀ ਮੰਗੀ ਕਿਹਦੇ ਕੋਲੋਂ ਤੁਸੀਂ?
ਪੰਜਾਬ ਦੀ ਰਾਜਨੀਤੀ ਦੇ ਵਿੱਚ ਸਮੇਂ-ਸਮੇਂ ਤੇ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਦੇਖਣ ਨੂੰ ਮਿਲੀਆਂ ਜਿੱਥੇ ਰਾਜਨੀਤਿਕ ਆਗੂ ਬਿਆਨ ਦਿੰਦੇ ਨੇ ਤੇ ਬਾਅਦ ਵਿੱਚ ਉਹਨਾਂ ਨੂੰ ਆਪਣੇ ਬਿਆਨ ਦੇ ਉੱਤੇ ਹੀ ਮਾਫੀ ਮੰਗਣੀ ਪੈਂਦੀ ਹੈ। ਤਾਜ਼ਾ ਉਦਾਹਰਨ ਲਾਲਜੀਤ ਭੁੱਲਰ ਹੈ ਤੇ ਲਾਲਜੀਤ ਭੁੱਲਰ ਤੋਂ ਬਾਅਦ ਹੁਣ ਅੰਮ੍ਰਿਤਾ ਵੜਿੰਗ, ਜਿਨ੍ਹਾਂ ਨੇ ਕਿ ਇੱਕ ਜਨਸਭਾ ਨੂੰ ਸੰਬੋਧਨ ਕੀਤਾ ਤੇ ਉੱਥੇ ਇੱਕ ਵਿਵਾਦਿਤ ਗੱਲਬਾਤ ਕਹਿ ਦਿੱਤੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਅਤੇ ਬੁਲਾਰੇ ਸਰਦਾਰ karnail singh peer mohammad ਇਸ ਸਮੇਂ ਮੇਰੇ ਨਾਲ ਹਾਜ਼ਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਤੁਸੀਂ ਜਿਹੜਾ ਹੈਗਾ ਨਾਲ ਦੀ ਨਾਲ ਇੱਕਦਮ ਜਿਹੜਾ ਹੈਗਾ ਐਕਸ਼ਨ ਲਿਆ ਜਦੋਂ ਵਾਇਰਲ ਹੋਈ video ਤੁਹਾਡੇ ਸਾਹਮਣੇ ਆਈ ਅੰਮ੍ਰਿਤਾ ਵੜਿੰਗ ਦੀ, ਕੀ ਕਹੋਗੇ?
ਦੇਖੋ, ਅੰਮ੍ਰਿਤਾ ਵੜਿੰਗ ਇੱਕ ਬੜੀ ਜ਼ਿੰਮੇਵਾਰ ਆਗੂ ਹੈ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੀ ਘਰਵਾਲੀ ਹੈ ਤੇ ਸੋਸ਼ਲ ਮੀਡੀਆ ਤੇ ਵੀ ਬਹੁਤ ਚਰਚਿਤ ਰਹਿੰਦੀ ਹੈ ਲੇਕਿਨ ਉਸਨੇ ਜਿਸ ਤਰੀਕੇ ਦਾ ਬਿਆਨ ਦਿੱਤਾ, ਉਹ ਕਿਤੇ ਅਣਜਾਣੇ ਦੇ ਵਿੱਚ ਤਾਂ ਦਿੱਤਾ ਨਹੀਂ।
ਜੀ। ਜੀ। ਜੀ।
ਉਸ ਨੂੰ ਪਤਾ ਹੈ ਮੈਂ ਬੋਲ ਕੀ ਰਹੀ ਹਾਂ ਤੇ ਜੋ ਉਸਨੇ ਬੋਲਿਆ ਉਹ ਸਿੱਖਾਂ ਦੀਆਂ ਭਾਵਨਾਵਾਂ ਦੇ ਨਾਲ ਸਿੱਧਾ ਹੀ ਜਿਹੜਾ ਉਹਨਾਂ ਨੂੰ ਪਰੇਸ਼ਾਨ ਕਰਨ ਵਾਲਾ ਹੈ, ਕਿਉਂਕਿ ਅਸੀਂ ਜਿਸ ਦਿਨ ਚੋਣਾਂ ਦਾ ਐਲਾਨ ਹੋਇਆ ਸੀ ਉਸ ਦਿਨ ਵੀ ਇਤਰਾਜ਼ ਪ੍ਰਗਟ ਕੀਤਾ ਸੀ ਕਿ ਜੂਨ ਦਾ ਮਹੀਨਾ ਸਿੱਖ ਕੌਮ ਲਈ ਕਹਿਰ ਬਣ ਕੇ ਕਾਂਗਰਸ ਨੇ ਪੇਸ਼ ਕੀਤਾ।
ਜੀ। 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 ਜੀ।
ਜਦੋਂ ਨਵੰਬਰ 1984 ਜਾਂ 6 ਜੂਨ 1984 ਨੂੰ ਸਿੱਖਾਂ ਦਾ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖ਼ਤ ਸਾਹਿਬ ਤੇ 37 ਹੋਰ ਗੁਰਧਾਮਾਂ ਤੇ ਕਾਂਗਰਸ ਨੇ ਭਾਰਤੀ ਫੌਜਾਂ ਤੋਂ ਹਮਲਾ ਕਰਾਇਆ। ਫਿਰ ਉਸ ਤੋਂ ਬਾਅਦ ਇੰਦਰਾ ਗਾਂਧੀ ਦੀ ਮੌਤ ਤੋਂ ਤੁਰੰਤ ਬਾਅਦ ਸਿੱਖਾਂ ਦਾ ਭਿਆਨਕ ਕਤਲੇਆਮ ਹੋਇਆ, ਜਿਸ ਦੇ ਵਿੱਚ ਹਜ਼ਾਰਾਂ ਸਿੱਖ ਮਾਰੇ ਗਏ।
ਜੀ।
ਸੋ ਇਸ ਸਮੇਂ ਦੇ ਦਰਮਿਆਨ ਜਦੋਂ ਹੁਣ ਚੋਣਾਂ ਹੋ ਰਹੀਆਂ, ਉਹਨਾਂ ਚੋਣਾਂ ਦੇ ਵਿੱਚ ਉਹ ਆਪਣਾ ਹੱਥ ਦਾ ਜਿਹੜਾ ਪੰਜਾ ਹੈ ਉਸ ਨੂੰ ਉਹ ਦੱਸ ਰਹੀ ਹੈ ਕਿ ਗੁਰੂ ਸਾਹਿਬ ਦਾ ਪੰਜਾ ਦੱਸ ਕੇ ਤੇ ਉਹਦੀ ਤੁਲਨਾ ਕਰ ਰਹੀ ਹੈ, ਤੇ ਇਸ ਤੋਂ ਸ਼ਰਮਨਾਕ ਗੱਲ ਕੋਈ ਹੋ ਨਹੀਂ ਸਕਦੀ।
ਜੀ। ਗੁਰੂ ਸਾਹਿਬ ਦਾ ਪੰਜਾ ਗਿਆ। ਜੀ।
ਤਾਂ ਉਸ ਨੇ ਜਿਹੜੀ ਇਹ ਹਰਕਤ ਕੀਤੀ, ਉਸ ਦੀ ਅਸੀਂ ਸ਼ਿਕਾਇਤ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਕੀਤੀ। ਮੈਂ ਉਹਨਾਂ ਨੂੰ ਫੋਨ ਕੀਤਾ, ਉਹ ਵਿਦੇਸ਼ ਦੌਰੇ ਤੇ ਨੇ, ਅਮਰੀਕਾ ਗਏ ਹੋਏ ਨੇ। ਫਿਰ ਉਹਨਾਂ ਦੇ ਜਿਹੜੇ ਸਲਾਹਕਾਰ ਨੇ ਜਾਂ ਜਿਹੜੇ ਉੱਥੇ ਆਫਿਸ ਸੈਕਟਰੀ ਨੇ ਜਸਪਾਲ ਸਿੰਘ ਢੱਡੇ, ਉਹਨਾਂ ਨਾਲ ਗੱਲ ਕੀਤੀ। ਸੋ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇਹਦੇ ਤੇ ਤੁਰੰਤ ਜਿਹੜੀ ਧਾਰਮਿਕ ਕਾਰਵਾਈ ਕਰਾਂਗੇ, ਕਿਉਂਕਿ ਇਹ ਐਡਾ ਵੱਡਾ ਮਸਲਾ ਹੈ ਕਿ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਵਲੀ ਕੰਧਾਰੀ ਨੂੰ ਜਦੋਂ ਉਸ ਨੇ ਹੰਕਾਰ ਦੇ ਵਿੱਚ ਆ ਕੇ ਪਹਾੜ ਗੇਰਨ ਦੀ ਗੱਲ ਕੀਤੀ ਤਾਂ ਉਦੋਂ ਪੰਜਾ ਸਾਹਿਬ ਜਿਹੜਾ ਪਾਕਿਸਤਾਨ ਦੀ ਧਰਤੀ ਦੇ ਉੱਤੇ ਗੁਰਦੁਆਰਾ ਸਾਹਿਬ ਵੀ ਹੈ, ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਜਾਂਦੀਆਂ ਨੇ, ਤਾਂ ਅਸੀਂ ਰੋਜ਼ ਅਰਦਾਸ ਦੇ ਵਿੱਚ ਗੁਰੂ ਘਰ ਜਿਹੜੇ ਪੰਥ ਤੋਂ ਵਿਛੋੜੇ ਗਏ ਨੇ, ਨਨਕਾਣਾ ਸਾਹਿਬ ਤੇ ਪੰਜਾ ਸਾਹਿਬ ਦੀ ਗੱਲ ਕਰਦੇ ਹਾਂ।
ਜੀ। ਜੀ।
ਸੋ ਅੰਮ੍ਰਿਤਾ ਵੜਿੰਗ ਵਰਗੀ ਔਰਤ ਨੂੰ ਇਸ ਤਰ੍ਹਾਂ ਦਾ ਬਿਆਨ ਦੇਣਾ ਸ਼ੋਭਾ ਨਹੀਂ ਦਿੰਦਾ। ਸੋ ਉਸ ਦੇ ਵਿਰੁੱਧ ਅਸੀਂ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਜਾ ਕੇ All India Sikh Students Federation ਦੇ ਜਿਹੜੇ ਸਾਡੇ ਪ੍ਰਧਾਨ ਨੇ ਐਡਵੋਕੇਟ ਪਰਮਿੰਦਰ ਸਿੰਘ ਢੀਂਗਰਾ, ਉਹਨਾਂ ਨੇ ਜਿਹੜੀ ਇੱਕ ਸ਼ਿਕਾਇਤ ਦਰਜ ਕਰਾਈ ਹੈ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਅਸੀਂ ਇਸ ਚੀਜ਼ ਦੀ ਬਹੁਤ ਨਿੰਦਿਆ ਕੀਤੀ।
ਜੀ ਪੀਰ ਮੁਹੰਮਦ ਜੀ, ਹੁਣ ਉਹਨਾਂ ਦੀ ਇੱਕ ਨਵੀਂ ਜਿਹੜੀ ਹੈਗੀ video ਉਹਨਾਂ ਨੇ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਜਿਹੜੀ ਹੈਗੀ ਇਹ ਸਾਂਝੀ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਬਕਾਇਦਾ ਜਿਹੜੀ ਹੈਗੀ ਮਾਫੀ ਮੰਗੀ ਆ ਤੇ ਕਿਹਾ ਹੈ ਕਿ ਮੇਰੇ ਤੋਂ ਅਣਜਾਣੇ ਦੇ ਵਿੱਚ ਇਹ ਜਿਹੜੀ ਚੀਜ਼ ਹੋ ਗਈ ਆ। ਕੀ ਕਾਫੀ ਹੈ ਇਹ ਹੁਣ?
ਹਰਦੀਪ, ਦੇਖੋ, ਇਹ ਕੀ ਕਰਦੇ ਨੇ ਕਿ ਇਹ ਪਹਿਲਾਂ ਗਲਤੀ ਕਰਦੇ ਆ, ਫਿਰ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਫਿਰ ਦੁਬਾਰਾ ਖਿਲਵਾੜ ਕਰਦੇ ਆ ਕਿ ਇੱਕ ਛੋਟੀ ਜਿਹੀ video ਪਾ ਕੇ ਫਿਰ ਮਾਫੀ ਮੰਗ ਲੈਂਦੇ। ਮਾਫੀ ਮੰਗੀ ਕਿਹਦੇ ਕੋਲੋਂ ਤੁਸੀਂ? ਤੁਸੀਂ ਆਪੇ ਹੀ ਗਲਤੀ ਕੀਤੀ, ਆਪੇ ਹੀ ਤੁਸੀਂ ਜੱਜ ਬਣ ਗਏ, ਆਪੇ ਹੀ ਤੁਸੀਂ ਮੁਜਰਮ ਹੋ। ਤੇ ਤੁਸੀਂ ਮਾਫੀ ਜੇ ਮੰਗਣੀ ਹੈ, ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੂੰ ਅਸੀਂ ਤੁਹਾਡੀ ਸ਼ਿਕਾਇਤ ਕੀਤੀ ਹੈ, ਉੱਥੇ ਜਾ ਕੇ ਜਥੇਦਾਰ ਸਾਹਿਬ ਜਦੋਂ ਤੁਹਾਨੂੰ ਬੁਲਾਉਣਗੇ, ਅਸੀਂ ਕਿਹਾ ਕਿ ਇਹਨਾਂ ਨੂੰ ਤਲਬ ਕੀਤਾ ਜਾਵੇ, ਕਿਉਂਕਿ ਇੱਕ ਸਿੱਖ ਘਰਾਣੇ ਦੇ ਵਿੱਚ ਵੱਡੀ ਹੋਈ, ਪੈਦਾ ਹੋਈ ਹੈ ਬੀਬੀ ਅੰਮ੍ਰਿਤਾ ਵੜਿੰਗ। ਹਾਲਾਂਕਿ ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਕਿ ਉਹਨਾਂ ਦੇ ਕਈ ਕੰਮ ਜਿਹੜੇ ਬਹੁਤ ਚੰਗੇ ਨੇ, ਸੋਸ਼ਲ ਕੰਮ ਉਹ ਚੰਗੇ ਵੀ ਕਰਦੇ ਨੇ, ਅਸੀਂ ਉਸ ਦੀ ਪ੍ਰਸ਼ੰਸਾ ਕਰਦੇ ਹਾਂ ਪਾਰਟੀ ਤੋਂ ਉੱਪਰ ਉੱਠ ਕੇ ਵੀ। ਲੇਕਿਨ ਜਿਸ ਪਾਰਟੀ ਦਾ ਆਧਾਰ ਜਿਹੜਾ ਪੰਜਾਬ ਦੇ ਵਿੱਚ ਇਸ ਪੱਧਰ ਦਾ ਹੋਵੇ ਕਿ ਉਸ ਦੇ ਉੱਪਰ ਸਿੱਧਾ ਇਲਜ਼ਾਮ ਲੱਗਦਾ ਹੋਵੇ ਕਿ ਇਹ ਉਹ ਕਾਤਲ ਕਾਂਗਰਸ ਪਾਰਟੀ ਹੈ ਜਿਸ ਨੇ ਸਿੱਖਾਂ ਦੇ ਗੁਰਧਾਮਾਂ ਤੇ ਹਮਲੇ ਕੀਤੇ, ਜਿਸ ਨੇ ਇਹ ਜੋ ਸਿੱਖਾਂ ਦਾ ਕਤਲੇਆਮ ਕਰਾਇਆ, ਤੇ ਉਸ ਪਾਰਟੀ ਦੇ ਜਿਹੜੇ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਦੀ ਇਹ ਘਰਵਾਲੀ ਨੇ, ਸੋ ਇਹਨਾਂ ਵੱਲੋਂ ਚੋਣ ਮੁਹਿੰਮ ਦੇ ਵਿੱਚ, ਕਿਉਂਕਿ ਆਪ ਤਾਂ ਉਮੀਦਵਾਰ ਨਹੀਂ ਗੇ, ਇਹ ਉਹਨਾਂ ਲਈ ਚੋਣ ਪ੍ਰਚਾਰ ਕਰ ਰਹੇ ਆ, ਤੇ ਚੋਣ ਪ੍ਰਚਾਰ ਕਰਦਿਆਂ ਹੋਇਆਂ ਜਾਣ ਬੁੱਝ ਕੇ ਇਸ ਤਰ੍ਹਾਂ ਦਾ ਬਿਆਨ ਦੇਣਾ ਤੇ ਇਹ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਸੀ, ਜਿਸ ਦਾ ਅਸੀਂ ਨੋਟਿਸ ਲਿਆ।
ਜੀ ਪੀਰ ਮੁਹੰਮਦ ਜੀ, ਕੀ ਲੱਗਦਾ ਹੈ ਕਿ ਜਿਹੜਾ ਹੈਗਾ ਸਾਹਮਣੇ ਆਈ ਹੈ ਜਦੋਂ ਜਨ ਸਭਾ ਨੂੰ ਜਿਹੜਾ ਸੰਬੋਧਨ ਕਰ ਰਹੇ ਨੇ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਬਿਆਨ ਉਹਨਾਂ ਦਾ ਆਪਣਾ ਹੀ ਇੱਕ ਤਰੀਕੇ ਨਾਲ ਆਪ ਕਿਤੇ ਰੌ ਦੇ ਵਿੱਚ ਅਣਜਾਣੇ ਦੇ ਵਿੱਚ ਕਹਿ ਗਏ ਜਾਂ ਵਾਕਈ ਕਿਸੇ ਦੇ ਵੱਲੋਂ ਦਬਾਇਆ ਗਿਆ ਕਿ ਕਿਉਂਕਿ ਇਲੈਕਸ਼ਨ ਆ, ਲੋਕ ਸਭਾ ਚੋਣਾਂ 2024 ਨੇ, ਇਲੈਕਸ਼ਨ ਚੱਲ ਰਹੀ ਹੈ, ਵੋਟਾਂ ਨੂੰ ਵਟੋਰਨਾ ਏ, ਤੇ ਉਹਦੇ ਚਲਦੇ ਹੋਏ ਕਿਸੇ ਦੇ ਵੱਲੋਂ ਦਬਾਇਆ ਗਿਆ ਵੀ ਇਹ ਬਿਆਨ ਹੋ ਸਕਦਾ ਹੈ?
ਦੇਖੋ, ਇਹ ਦੋਵੇਂ ਜੀ ਬਹੁਤ ਤੜਫ ਰਹੇ ਨੇ। ਜਿੱਥੋਂ ਇਹ ਇਲੈਕਸ਼ਨ ਲੜਨਾ ਚਾਹੁੰਦੇ ਸੀ, ਉੱਥੋਂ ਇਹਨਾਂ ਨੂੰ ਟਿਕਟ ਨਹੀਂ ਮਿਲੀ। ਪਹਿਲਾਂ ਇਹ ਬਠਿੰਡੇ ਦੀ ਤਿਆਰੀ ਕਰੀ ਬੈਠੇ ਸੀ, ਬਠਿੰਡੇ ਤੋਂ ਇਹਨਾਂ ਨੂੰ ਟਿਕਟ ਨਹੀਂ ਮਿਲੀ। ਫਿਰ ਇਹ ਫਿਰੋਜ਼ਪੁਰ ਆ ਗਏ ਤੇ ਫਿਰੋਜ਼ਪੁਰ ਤੋਂ ਨਹੀਂ ਟਿਕਟ ਮਿਲੀ, ਫਿਰ ਹੁਣ ਲੁਧਿਆਣੇ ਤੋਂ ਇਹਨਾਂ ਨੂੰ ਟਿਕਟ ਦਿੱਤੀ ਗਈ। ਸੋ ਇਸ ਤਰ੍ਹਾਂ ਦੀਆਂ ਇਹਨਾਂ ਦੀਆਂ ਜਿਹੜੀਆਂ ਕਾਰਵਾਈਆਂ ਨੇ, ਉਹ ਤਾਂ ਸਾਹਮਣੇ ਆਪਣੇ ਨਜ਼ਰ ਆ ਹੀ ਰਹੀਆਂ ਨੇ। ਸੋ ਇਹ ਆਪਣੇ ਆਪ ਦੇ ਵਿੱਚ ਕਈ ਵਾਰੀ ਹਾਈ ਕਮਾਂਡ ਤੱਕ, ਜਿਹੜੀ ਇਹਨਾਂ ਦੀ ਹਾਈ ਕਮਾਂਡ ਸੋ ਕਾਲਡ, ਉਹਨਾਂ ਤੱਕ ਇੱਕ ਮੈਸੇਜ ਦੇਣਾ ਚਾਹੁੰਦੇ ਕਿ ਅਸੀਂ ਵੇਖੋ ਕਿੰਨੀ ਵੱਡੀ ਗੱਲ ਕਰ ਰਹੇ ਹਾਂ। ਤੇ ਉਹ ਵੀ ਉਸ ਵਕਤ ਜਦੋਂ ਜੂਨ ਮਹੀਨਾ ਜਿਹੜਾ ਅੱਗੇ ਆ ਰਿਹਾ ਇਲੈਕਸ਼ਨ ਦੇ ਦਿਨਾਂ, ਤੇ ਮੈਂ ਸਮੁੱਚੀ ਸਿੱਖ ਕੌਮ ਨੂੰ, ਪੰਜਾਬੀਆਂ ਨੂੰ, ਖਾਸ ਕਰਕੇ ਉਹਨਾਂ ਲੋਕਾਂ ਨੂੰ ਜਿਹੜੇ ਭੁਗਤ ਭੋਗੀ ਨੇ, ਜੂਨ 1984 ਦੇ ਜਿਹੜੀਆਂ ਸਾਡੀਆਂ ਸਿੱਖ ਸੰਗਤਾਂ ਨੇ, ਉਹਨਾਂ ਨੂੰ ਅਪੀਲ ਕਰਾਂਗਾ ਕਿ ਇਹਨਾਂ ਨੂੰ ਸਬਕ ਸਿਖਾਉਣ ਲਈ ਉਸੇ ਹੀ ਪੰਜੇ ਨਾਲ, ਜਿਹੜਾ ਤੁਹਾਡੇ ਕੋਲ ਪੰਜਾ ਪਰਮਾਤਮਾ ਨੇ ਤੁਹਾਨੂੰ ਅਸਲ ਦਿੱਤਾ ਹੋਇਆ, ਉਹਦੇ ਨਾਲ ਮਸ਼ੀਨ ਦਾ ਬਟਨ ਦਬਾ ਕੇ ਤੇ ਇਹਨਾਂ ਨੂੰ ਸਬਕ ਸਿਖਾਓ, ਤਾਂ ਕਿ ਇਹਨਾਂ ਨੂੰ ਪਤਾ ਲੱਗ ਜੇ ਕਿ ਕਿਸੇ ਕੌਮ ਦੀਆਂ ਭਾਵਨਾਵਾਂ ਦੇ ਨਾਲ ਕਿਵੇਂ ਖਿਲਵਾੜ ਕੀਤਾ ਜਾਂਦਾ।
ਜੀ ਪੀਰ ਮੁਹੰਮਦ ਜੀ, ਇੱਕ ਅਸੀਂ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਇੱਕ ਵਾਰੀ ਇੱਥੇ ਚੋਣ ਮੈਦਾਨ ਦੇ ਵਿੱਚ ਹੈ ਤੇ ਪਹਿਲੀ ਵਾਰੀ ਇੰਡੀਪੈਂਡੈਂਟਲੀ ਜਿਹੜਾ ਹੈਗਾ ਚੰਡੀਗੜ੍ਹ ਤੋਂ ਇਲੈਕਸ਼ਨ ਲੜ ਰਹੇ ਨੇ, ਤੇ ਜੇਕਰ ਚੰਡੀਗੜ੍ਹ ਦੇ ਮੁੱਦਿਆਂ ਨੂੰ ਦੇਖਿਆ ਜਾਵੇ ਤਾਂ ਭਰਮਾਰ ਆ ਮੁੱਦਿਆਂ ਦੀ, ਖਾਸ ਤੌਰ ਤੇ ਚੰਡੀਗੜ੍ਹ ਦਾ ਮੁੱਦਾ ਹੋ ਗਿਆ, ਰਾਜਧਾਨੀ ਆ ਪੰਜਾਬ ਦੀ,
ਹਾਂ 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 ਹਾਂਜੀ ਹਾਂਜੀ,
ਰਾਜਧਾਨੀ ਨੂੰ ਲੈ ਜਾਣ ਦੀ ਮੰਗ ਹੈ, ਪੰਜਾਬੀ ਬੋਲਣ ਦੀ ਪੂਰੇ ਜਿੰਨੇ ਦਫ਼ਤਰ ਨੇ ਉੱਥੇ ਪੰਜਾਬੀ ਜਿਹੜੀ ਹੈਗੀ ਲਾਗੂ ਕੀਤੀ ਜਾਵੇ, ਉਹ ਜਿਹੜੀ ਮੰਗ ਹੈ।
ਹਾਂ ਹਾਂ, ਹੂੰ
ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ, ਲੇਕਿਨ ਜਿਸ ਤਰੀਕੇ ਦੀਆਂ ਫਿਲਹਾਲ ਦੀ ਗੱਲ ਕਰ ਲਈਏ ਜਾਂ ਫਿਰ ਚੰਡੀਗੜ੍ਹ ਦੀ ਸੀਟ ਦੇ ਇਤਿਹਾਸ ਨੂੰ ਦੇਖ ਲਈਏ ਤਾਂ ਇੰਨੀ ਮਜ਼ਬੂਤ ਦਾਅਵੇਦਾਰੀ ਲੱਗਦੀ ਨਹੀਂ, ਇੰਨਾ ਲੱਗਦਾ ਨਹੀਂ ਆ ਕਿ ਕਿਉਂਕਿ ਲੋਕਾਂ ਦੇ ਵਿੱਚ ਚਰਚਾ ਹੈ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਆ ਉਸ ਲੈਵਲ ਤੱਕ ਵੋਟਾਂ ਨਹੀਂ ਪੈਣੀਆਂ ਜਿੰਨੀਆਂ ਕਿ ਟੰਡਨ ਨੂੰ ਜਾਂ ਮਨੀਸ਼ ਤਿਵਾੜੀ ਨੂੰ ਪੈ ਜਾਣੀਆਂ ਨੇ।
ਦੇਖੋ, ਉਹਦੇ ਦੋ ਤਿੰਨ
ਫਿਰ ਤੁਸੀਂ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਚੀਜ਼ਾਂ ਨੂੰ ਅੱਗੇ ਲੈ ਕੇ ਜਾਓਗੇ?
ਦੇਖੋ, ਦੋ ਤਿੰਨ ਗੱਲਾਂ ਨੇ। ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਚੰਡੀਗੜ੍ਹ ਦੇ ਵਿੱਚ ਬੀਜੇਪੀ ਦੇ ਨਾਲ ਮਿਲ ਕੇ ਇਲੈਕਸ਼ਨ ਲੜਦਾ ਰਿਹਾ ਤੇ ਇਸ ਵਕਤ ਅਸੀਂ ਇਕੱਲੇ ਇਲੈਕਸ਼ਨ ਲੜ ਰਹੇ ਹਾਂ, ਪੂਰੇ ਪੰਜਾਬ ਦੇ ਵਿੱਚ ਲੜ ਰਹੇ ਹਾਂ।
ਜੀ, ਜੀ
13 ਸੀਟਾਂ ਪੰਜਾਬ ਦੀਆਂ, 14ਵੀਂ ਜਿਹੜੀ ਹੈ ਚੰਡੀਗੜ੍ਹ ਦੀ, ਉੱਥੇ ਇਲੈਕਸ਼ਨ ਲੜ ਰਹੇ ਹਾਂ। ਸੋ ਤੁਹਾਡੀ ਇਸ ਗੱਲ ਦੇ ਵਿੱਚ ਬਿਲਕੁਲ ਵਜਨ ਹੈ ਕਿ ਇੱਥੇ ਸਾਨੂੰ ਤਿਆਰੀ ਬਹੁਤ ਕਰਨੀ ਪਏਗੀ, ਇੱਥੇ ਸਾਨੂੰ ਮਿਹਨਤ ਜ਼ਿਆਦਾ ਕਰਨੀ ਪਏਗੀ, ਇੱਥੇ ਲੋਕਾਂ ਦੇ ਨਾਲ, ਵੋਟਰਾਂ ਦੇ ਨਾਲ ਰਾਬਤਾ ਜਿਹੜਾ ਉਹ ਵਧਾਉਣਾ ਪਵੇਗਾ। ਸੋ ਉਸ ਦੇ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੇਰੀ ਡਿਊਟੀ ਲਾਈ ਹੈ ਜਿਹੜੀ ਇਲੈਕਸ਼ਨ ਕੰਪੇਨ ਕਰਨ ਵਾਸਤੇ ਸਪੈਸ਼ਲ ਤੌਰ ਦੇ ਉੱਤੇ। ਉਹਨਾਂ ਨੇ ਕਿਹਾ ਕਿ ਤੁਸੀਂ ਪੰਜਾਬ ਦੇ ਵਿੱਚ ਹੋਰ ਕਿਤੇ ਨਹੀਂ ਜਾਣਾ, ਤੁਸੀਂ ਜੋ ਤੁਹਾਨੂੰ ਮੀਡੀਆ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ ਐਜ ਏ ਸਪੋਕਸਪਰਸਨ, ਤੁਸੀਂ ਉਹ ਨਿਭਾਓ ਤੇ ਨਾਲ ਚੰਡੀਗੜ੍ਹ ਦੇ 56 ਸੈਕਟਰ ਤੇ ਜਿਹੜੇ 27, 28, 30 ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਕੰਪੇਨ ਕਰੋ ਤਾਂ ਕਿ ਜਿਹੜਾ ਸਾਡਾ ਉਮੀਦਵਾਰ ਹੈ ਇੱਥੋਂ ਵੱਡੀ ਗਿਣਤੀ ਦੇ ਵਿੱਚ ਵੋਟਾਂ ਲੈ ਕੇ ਇੱਥੇ ਜਿੱਤ ਸਕੇ। ਸੋ ਸਾਡੇ ਸਾਹਮਣੇ ਬਹੁਤ ਵੱਡਾ, ਹਰਦੀਪ, ਸਵਾਲ ਏ। ਉਹ ਸਵਾਲ ਏ ਕਿ ਅਸੀਂ ਪੰਜਾਬੀ ਮਾਂ ਬੋਲੀ ਦੀ ਜਿਹੜੀ ਇੱਕ ਇੱਥੇ ਝੰਡਾ ਜਿਹੜਾ ਉਹ ਬੁਲੰਦ ਕਰਨਾ, ਕਿਉਂਕਿ ਇੱਥੋਂ ਦੀਆਂ ਜਿੰਨੀਆਂ ਵੀ ਸਭਾਵਾਂ ਨੇ, ਜਿਹੜੀਆਂ ਪੰਜਾਬੀ ਸਾਹਿਤ ਸਭਾ ਹੈ ਜਾਂ ਲਿਖਾਰੀ ਸਭਾ ਹੈ ਜਾਂ ਜਿਹੜੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹਨਾਂ ਦੇ ਨਾਲ ਅਸੀਂ ਰਾਬਤਾ ਕਾਇਮ ਕਰ ਰਹੇ ਹਾਂ। ਅਸੀਂ ਜਿਹੜੀ ਸਿਵਲ ਸੁਸਾਇਟੀ ਹੈ ਉਹਨਾਂ ਤੱਕ ਪਹੁੰਚ ਕਰ ਰਹੇ ਹਾਂ। ਅਸੀਂ ਜਿਹੜੇ ਰਿਟਾਇਰਡ ਅਫੀਸਰ ਹੈ, ਤੁਹਾਨੂੰ ਪਤਾ ਹੈ ਕਿ ਇੱਥੇ ਆਰਮੀ ਅਫੀਸਰ ਬਹੁਤ ਨੇ, ਅਲੱਗ-ਅਲੱਗ ਸੈਨਾਵਾਂ ਦੇ ਵਿੱਚ ਜਿਨ੍ਹਾਂ ਨੇ ਸੇਵਾਵਾਂ ਦਿੱਤੀਆਂ ਦੇਸ਼ ਦੇ ਲਈ, ਉਹ ਇੱਥੇ ਬਹੁਤ ਸਾਰੇ ਨੇ।
ਜੀ
ਇੱਥੇ IPS, IAS, IRS ਤੇ ਅਲੱਗ-ਅਲੱਗ ਡਿਪਾਰਟਮੈਂਟ ਨਾਲ ਸੰਬੰਧ ਜਿਹੜੇ ਉੱਚ ਅਧਿਕਾਰੀ ਨੇ, ਉਹ ਵੀ ਇੱਥੇ ਬੈਠੇ, ਉਹਨਾਂ ਦੇ ਪਰਿਵਾਰ ਬੈਠੇ ਆ। ਸੋ ਅਸੀਂ ਉਹਨਾਂ ਤੱਕ ਪਹੁੰਚ ਕਰ ਰਹੇ ਹਾਂ ਤੇ ਉਹਨਾਂ ਨੂੰ ਇੱਕੋ ਗੱਲ ਕਹਿ ਰਹੇ ਹਾਂ ਕਿ ਇਹ ਜੇ ਅਸੀਂ ਇੱਥੇ ਵਾਕਿਆ ਹੀ ਪੰਜਾਬੀ ਦਾ ਦਾਅਵਾ ਕਰਦੇ ਹਾਂ ਜਾਂ ਅਸੀਂ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਦੀ ਗੱਲ ਕਰਦੇ ਹਾਂ, ਫਿਰ ਸਾਨੂੰ ਤੁਹਾਡੀ ਇੱਕ ਇੱਕ ਵੋਟ ਪਾਉਣੀ ਤੁਹਾਡੀ ਬੜੀ ਸਾਡੇ ਲਈ ਜ਼ਰੂਰੀ ਹੈ।
ਜੀ। ਜੀ।
ਇੱਥੇ 6.5 ਲੱਖ ਵੋਟ ਹੈ ਤੇ ਅਸੀਂ ਇੱਥੇ ਮਹਿਸੂਸ ਕਰਦੇ ਹਾਂ ਕਿ ਉਸ ਦੇ ਵਿੱਚੋਂ ਘੱਟੋ ਘੱਟ 2.5 ਲੱਖ ਵੋਟ ਜਿਹੜੀ ਸਾਡੇ ਉਮੀਦਵਾਰ ਨੂੰ ਪਵੇ, ਤਾਂ ਕਿ ਉਹ ਵੱਡੀ ਗਿਣਤੀ ਦੇ ਵਿੱਚ ਜਿੱਤ ਸਕੇ।
ਜੀ। ਜੀ।
ਸੋ ਉਹਦੇ ਲਈ ਪੂਰੀ ਇੱਕ ਰਣਨੀਤੀ ਬਣਾਈ ਗਈ ਹੈ। ਸਰਦਾਰ ਅਰਸ਼ਦੀਪ ਸਿੰਘ ਕਲੇਰ, ਜਿਹੜੇ ਸਾਡੇ ਲੀਗਲ ਐਡਵਾਈਜ਼ਰ ਨੇ, ਉਹ ਵੀ ਕੋਆਰਡੀਨੇਟਰ ਬਣਾਏ ਗਏ ਨੇ।
ਬਿਲਕੁਲ।
ਫਿਰ ਜਿਹੜੇ ਸਾਡੇ ਕੈਂਡੀਡੇਟ ਨੇ ਹਰਦੀਪ ਸਿੰਘ ਸੈਣੀ, ਉਹ ਇੱਥੋਂ ਇਲੈਕਸ਼ਨ ਲੜ ਰਹੇ ਨੇ। ਸੋ ਇੱਥੇ ਬਹੁਤ ਸਾਰੀਆਂ ਸਾਡੀਆਂ ਬੀਬੀਆਂ ਨੇ, ਉਹ ਵੀ ਅੱਗੇ ਆ ਕੇ ਇਲੈਕਸ਼ਨ ਕੰਪੇਨ 'ਚ ਸਾਡਾ ਸਾਥ ਦੇ ਰਹੀਆਂ ਨੇ। ਫਿਰ ਸਾਡਾ ਯੂਥ ਹੈ, ਕਿਉਂਕਿ ਇੱਥੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਉਹਦੇ ਵਿੱਚ ਬਕਾਇਦਾ ਜਿਹੜੀ ਸਾਡੀ ਇੱਥੇ All India Sikh Students Federation ਦੇ ਯੂਨਿਟ ਨੇ, SOI ਦੇ ਯੂਨਿਟ ਨੇ, ਸ਼੍ਰੋਮਣੀ ਯੂਥ ਅਕਾਲੀ ਦਲ ਦੇ ਯੂਨਿਟ ਨੇ, ਅਸੀਂ ਉਹਨਾਂ ਤੱਕ ਪਹੁੰਚ ਕਰ ਰਹੇ ਹਾਂ। ਇੱਥੇ ਜਿੰਨੇ ਕਾਉਂਸਲਰ ਨੇ ਜਿਹੜੇ ਸਮੇਂ-ਸਮੇਂ ਸਾਡਾ ਸਹਿਯੋਗ ਨਾਲ ਜਿੱਤਦੇ ਰਹੇ ਨੇ, ਅਸੀਂ ਉਹਨਾਂ ਤੱਕ ਪਹੁੰਚ ਕਰ ਰਹੇ ਹਾਂ।
ਜੀ। ਜੀ।
ਫਿਰ ਇੱਥੇ ਕਾਂਗਰਸ ਤੋਂ, BJP ਤੋਂ, ਆਮ ਆਦਮੀ ਪਾਰਟੀ ਤੋਂ ਸਤਾਏ ਹੋਏ ਲੋਕ, ਉਹ ਵੀ ਸਾਡੇ ਨਾਲ ਵੱਡੀ ਗਿਣਤੀ 'ਚ ਜੁੜ ਰਹੇ ਨੇ।
ਜੀ।
ਸੋ ਅਸੀਂ ਆਪਦੇ ਵੱਲੋਂ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਕਿ ਇੱਥੇ ਅਸੀਂ ਆਪਣਾ ਇੱਕ ਅੱਛਾ ਜਿਹੜਾ ਪ੍ਰਦਰਸ਼ਨ ਕਰ ਸਕੀਏ।
ਜੀ। ਜੀ, ਤਾਂ ਬਹੁਤ ਬਹੁਤ ਧੰਨਵਾਦ ਜੀ। ਇਹ ਸਨ karnail singh peer mohammad ਜੀ, ਜਿਨ੍ਹਾਂ ਨੇ ਸਾਫ਼ ਤੌਰ ਤੇ ਕਲੀਅਰ ਕਰ ਦਿੱਤੀ ਹੈ ਪਿਕਚਰ ਕਿ ਸ਼੍ਰੋਮਣੀ ਅਕਾਲੀ ਦਲ ਜੇਕਰ ਚੰਡੀਗੜ੍ਹ ਦੇ ਵਿੱਚ ਪਹਿਲੀ ਵਾਰ ਇਲੈਕਸ਼ਨ ਲੜ ਰਿਹਾ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦੇ ਲਈ ਚੰਡੀਗੜ੍ਹ ਦਿੱਲੀ ਦੂਰ ਵਾਲੀ ਗੱਲ ਨਹੀਂ ਆ, ਕਿਉਂਕਿ ਹਰਦੀਪ ਸਿੰਘ ਬਟਰੇਲਾ ਹੁਣਾਂ ਦੀ ਗੱਲ ਕਰੀਏ ਤਾਂ ਪਹਿਲਾਂ ਤੋਂ ਹੀ ਇੱਥੇ ਲਗਾਤਾਰ ਜਿਹੜਾ ਹੈਗਾ ਬਤੌਰ ਐਮਸੀ ਕੰਮ ਕਰ ਰਹੇ ਨੇ ਤੇ ਨਾਲ ਦੀ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਜਿਨ੍ਹਾਂ ਦੇ ਵਿੱਚ karnail singh peer mohammad, ਅਰਸ਼ਦੀਪ ਕਲੇਰ ਅਤੇ ਹੋਰ ਬਹੁਤ ਸਾਰੀਆਂ ਬੀਬੀਆਂ ਦੇ ਵੱਲੋਂ ਲਗਾਤਾਰ ਪਿੰਡਾਂ ਦੇ ਵਿੱਚ ਜਾ ਕੇ ਵੀ ਚੋਣ ਪ੍ਰਚਾਰ ਕੀਤਾ ਜਾ ਰਿਹਾ।
ਹਾਂਜੀ ਸੰਧੂ ਸਾਹਿਬ, ਤੇ ਕਰਾਓ ਨਾ, ਮੈਂ ਨਾ ਇੱਧਰ ਮੈਂ ਕਰ ਰਿਹਾ ਸੀ ਇੰਟਰਵਿਊ, ਹੁਣ ਕਰਾ ਦਿਓ, ਹੁਣ ਕਰਾ ਦਿਓ।
ਦੇਖਣਾ ਇਹ ਹੋਵੇਗਾ ਕਿ ਹੁਣ ਹਰਦੀਪ ਸਿੰਘ ਬਟਰੇਲਾ ਇੱਥੋਂ ਚੰਡੀਗੜ੍ਹ ਦੇ ਉੱਤੋਂ ਕਿੰਨੀਆਂ ਕੁ ਵੋਟਾਂ ਲੈ ਕੇ ਜਾਂਦੇ ਨੇ ਔਰ ਕਿਸ ਤਰੀਕੇ ਦਾ ਜਿਹੜਾ ਹੈਗਾ ਇੱਥੇ ਮੁਕਾਬਲਾ ਰਹੇਗਾ। ਕੈਮਰਾਮੈਨ ਰਿਸ਼ਵਿੰਦਰ ਦੇ ਨਾਲ ਮੈਂ ਹਰਦੀਪ ਕੌਰ, ਚੜ੍ਹਦੀ ਕਲਾ ਟਾਈਮ ਟੀਵੀ ਦੇ ਲਈ ਚੰਡੀਗੜ੍ਹ।